ਸਤਿ ਸ਼੍ਰੀ ਅਕਾਲ ਜੀ, welcome to my channel Mandeep Mehra. ਤੇ ਅੱਜ ਆਪਣੀ ਵੀਡੀਓ ਜਿਹੜੀ ਬਹੁਤ ਹੀ ਜ਼ਿਆਦਾ ਮੇਨ ਟੌਪਿਕ ਤੇ ਹੈ। ਆਪਣੀ ਜਿਹੜੀ ਕਮੀਜ਼ ਆ, ਕਈ ਵਾਰ ਕੀ ਹੁੰਦਾ, ਉੱਚੀ ਹੋ ਜਾਂਦੀ ਹੈ ਜਾਂ ਚੜ੍ਹ ਜਾਂਦੀ ਹੈ ਕਿ ਵੀ ਲਾ ਲਓ, ਕਮੀਜ਼ ਹੈ ਜਿਹੜੀ ਆਪਣੀ ਉੱਚੀ ਹੋ ਜਾਂਦੀ, ਉਹਨੂੰ ਆਪਾਂ ਤੁਹਾਨੂੰ ਨੀਵਾਂ ਕਰਨ ਦਾ ਹੱਲ ਦੱਸਾਂਗੇ ਅਤੇ ਬਹੁਤ ਹੀ ਜ਼ਿਆਦਾ ਸੋਹਣਾ ਵੀ ਲੱਗੂਗਾ ਅਤੇ ਕਿਸੇ ਨੂੰ ਵੀ ਪਤਾ ਵੀ ਨਹੀਂ ਲੱਗਣਾ ਹੈਗਾ ਕਿ ਵੀ ਆਪਣੀ ਕਮੀਜ਼ ਜਿਹੜੀ ਉੱਚੀ ਹੋ ਚੁੱਕੀ ਸੀ। ਆ ਦੇਖੋ, ਆਪਾਂ ਨੇ ਜਿਹੜਾ ਇੱਥੋਂ ਲੇੜ ਮਾਰੀ ਹੋਈ ਸੀ, ਉਹ ਉਧੇੜ ਲਈ ਸਿਲਾਈ ਥੋੜ੍ਹੀ ਥੋੜ੍ਹੀ, ਆਪਣੇ ਚਾਕਾਂ ਤੋਂ ਵੀ ਉਧੇੜ ਲਈ ਇਸ ਤਰੀਕੇ ਨਾਲ। ਸਾਰੇ ਚਾਕ ਨਹੀਂ ਆਪਣੇ ਉਧੇੜੇ, ਬਸ ਥੋੜ੍ਹੇ ਜਿਹੇ ਉਧੇੜੇ ਆ ਜਿੰਨੇ ਕੁ ਦੀ ਆਪਾਂ ਨੂੰ ਲੋੜ ਹੈਗੀ। ਫਿਰ ਇਸ ਤੋਂ ਬਾਅਦ ਆਪਾਂ ਨੇ ਇਸ ਤਰੀਕੇ ਨਾਲ ਜਿੰਨਾ ਆਪਣਾ ਘੇਰਾ ਹੈਗਾ, ਉਹਦੇ ਨਾਲ ਮਿਲਾ ਕੇ ਇੱਕ ਪੱਟੀ ਜਿਹੜੀ ਕੱਟ ਕਰ ਲਈ। ਤੁਸੀਂ ਜਿੰਨੀ ਲੈਂਥ ਵਧਾਉਣੀ ਚਾਹੁੰਦੇ ਹੋਗੇ, ਓਨੀ ਚੌੜੀ ਹੈ ਜਿਹੜੀ ਪੱਟੀ ਇੱਕ ਤੁਸੀਂ ਕੱਟ ਕਰ ਸਕਦੇ ਹੋਗੇ। ਆ ਦੇਖੋ ਜੀ, ਆਪਾਂ ਨੇ ਆਪਣੇ ਘੇਰੇ ਦੇ ਮੁਤਾਬਕ ਆ ਜਿਹੜੀ ਪੱਟੀ ਲੈ ਲਈ ਅਤੇ ਇਹਦੇ ਵਿੱਚ ਬੁਕਰਮ ਆ, ਨੀਚੇ ਜਿਹੜਾ ਫੋਲਡ ਹੁੰਦਾ ਹੁੰਦਾ ਕੱਪੜਾ ਆਪਣੇ, ਉਹ ਵੱਧ ਰੱਖਿਆ ਗਿਆ ਇਸ ਤਰੀਕੇ ਨਾਲ। ਅੱਧਾ ਇੰਚ ਜਿਹੜਾ ਆਪਾਂ ਇਹਦੇ ਨਾਲ ਜੁਆਇੰਟ ਕਰਾਂਗੇ, ਇਸ ਤਰੀਕੇ ਨਾਲ ਜੁਆਇੰਟ ਕਰਕੇ ਪਲਟਾਂਗੇ, ਉਹ ਵਾਲਾ ਕੱਪੜਾ ਗਾ ਜਿਹੜਾ ਆਪਾਂ ਨੇ ਰੱਖਿਆ ਹੈਗਾ। ਅੱਧੇ ਇੰਚ ਦਾ ਇੱਧਰਲੀ ਸਾਈਡ ਆ, 3 ਇੰਚ ਦਾ ਨੀਚੇ ਤੋਂ ਛੱਡਿਆ ਹੈਗਾ। ਹੁਣ ਆਪਾਂ ਇੱਥੇ ਪਹਿਲਾਂ ਮਾਰਕਿੰਗ ਕਰਾਂਗੇ। ਡਿਜ਼ਾਈਨ ਕਰਨ ਵਾਸਤੇ ਆਪਾਂ ਨੇ ਆਹ ਗੋਟਾ ਪੱਤੀ ਲਈ ਹੈਗੀ ਅਤੇ ਨਾਲ ਦੀ ਰੀਲ ਲਈ ਹੈਗੀ। ਚਲੋ ਆਪਾਂ ਪਹਿਲਾਂ ਇੱਥੇ ਡਿਜ਼ਾਈਨ ਪਾਉਣੇ ਹੈਗੇ ਕੋਈ ਵੀ, ਤੁਹਾਨੂੰ ਡਿਜ਼ਾਈਨ ਪਾ ਕੇ ਦੱਸ ਦਿਆਂਗੇ। ਤੁਸੀਂ ਵੀ ਇੱਦਾਂ ਡਿਜ਼ਾਈਨ ਪਾ ਕੇ ਜਿਹੜਾ ਆਪਣਾ ਸੂਟ ਹੈਗਾ ਨੀਵਾਂ ਕਰ ਸਕਦੇ ਹੋ। ਇਹ ਵੈਲਵਟ ਦਾ ਸੂਟ ਹੈਗਾ ਜਿਹੜਾ ਉੱਚਾ ਹੋ ਗਿਆ ਸੀ। ਹਾਂਜੀ, ਆਪਾਂ ਨੇ ਇੱਕ ਢੱਕਣ ਲੈ ਲਿਆ, ਆਪਾਂ ਕੱਟ ਵਰਕ ਵਾਲਾ ਨਿਸ਼ਾਨ ਮਿਲਾਵਾਂਗੇ, ਡਿਜ਼ਾਈਨ ਬਣਾਵਾਂਗੇ ਅਤੇ ਨਿਸ਼ਾਨੀ ਲਾ ਲਵਾਂਗੇ ਇੱਕ ਸਾਈਡ 'ਤੇ, ਬਿਲਕੁਲ ਇਹਦੇ ਸੈਂਟਰ 'ਚ, ਇਸ ਤਰੀਕੇ ਨਾਲ। ਹੁਣ ਆਪਾਂ ਜਦੋਂ ਡਿਜ਼ਾਈਨ ਬਣਾਵਾਂਗੇ ਨਾ, ਇੱਥੋਂ ਲੈ ਕੇ ਆਪਾਂ ਨੂੰ ਅੰਦਾਜ਼ਾ ਰਹਿ ਜਾਊਗਾ ਵੀ ਇੱਥੇ ਤੱਕ ਆਪਾਂ ਨੇ ਜਿਹੜਾ ਡਿਜ਼ਾਈਨ ਬਣਾਇਆ ਹੈਗਾ। ਇਸ ਤੋਂ ਬਾਅਦ ਆਪਾਂ ਆਪਣੀ ਜਿਹੜੀ ਬੁਕਰਮ ਪੇਸਟ ਕਰੀ ਹੈਗੀ, ਇਹਦੇ ਉੱਪਰ ਰੱਖ ਲਵਾਂਗੇ ਇਸ ਤਰੀਕੇ ਨਾਲ। ਦੇਖੋ ਜੀ, ਬਿਲਕੁਲ ਇੱਕੋ ਜਿਹੇ ਦੇ ਜਿਹੜੇ ਆਪਣੇ ਕੱਟਣੇ ਪੈਣਗੇ। ਇਸ ਤਰੀਕੇ ਨਾਲ ਆਪਾਂ ਜਿਹੜਾ ਪੂਰਾ ਕੰਪਲੀਟ ਕਰ ਲੈਂਦੇ ਹੈਗੇ। ਹਾਂਜੀ, ਆਪਾਂ ਨੇ ਕੱਟ ਵਰਕ ਜਿਹੜੇ ਕੰਪਲੀਟ ਕਰ ਲਏ। ਇਸ ਤੋਂ ਬਾਅਦ ਆਪਾਂ ਕਿਸੇ ਬੁਕਰਮ ਦੇ ਪੀਸ 'ਤੇ ਇੱਦਾਂ ਪੱਤੀ ਦੀ ਸ਼ੇਪ ਡਰਾ ਕਰ ਲਾਂਗੇ ਅਤੇ ਕਟਿੰਗ ਕਰਾਂਗੇ ਜੀ। ਹਾਂਜੀ, ਇਸ ਤੋਂ ਬਾਅਦ ਆਪਾਂ ਨੇ ਜਿਹੜੇ ਪੱਤੀ ਦੀ ਸ਼ੇਪ ਆ ਗਈ ਕੱਟ ਕਰ ਲਈ ਅਤੇ ਆਪਣੇ ਜਿਹੜੇ ਆ ਕਟਾਮ ਨੇ, ਇਹਨਾਂ 'ਤੇ ਆਪਾਂ ਡਰਾ ਕਰਾਂਗੇ ਇਕੱਲੇ ਇਕੱਲੇ 'ਤੇ।
ਇਸ ਤਰੀਕੇ ਨਾਲ ਆਪਾਂ ਸਾਰੇ ਜਿਹੜੇ ਕੰਪਲੀਟ ਕਰ ਲਾਂਗੇ। ਹਾਂਜੀ, ਆਪਾਂ ਨੇ ਆਹ ਵਾਲੀ ਲੀਫ ਜਿਹੜੀ ਡਰਾ ਕਰ ਲਈ, ਦੇਖੋ ਆਹ ਵਾਲੀ ਜਗ੍ਹਾ ਤੇ ਲੀਫ ਡਰਾ ਕਰਨ ਤੋਂ ਬਾਅਦ ਆਪਾਂ ਨੇ ਆਹ ਲੈ ਲਈ, ਫਿਰਕੀ ਲੈ ਲਈ ਆਪਣੀ। ਇਹਦੇ ਵਿੱਚ ਆ ਗੋਟਾ ਪੱਤੀ ਨੂੰ ਭਰਾਂਗੇ। ਇਸ ਤਰੀਕੇ ਨਾਲ ਹੱਥ ਨਾਲ ਹੀ ਭਰਾਂਗੇ ਆਪਾਂ ਗੋਟਾ ਪੱਤੀ ਜਿਹੜੀ। ਇਸ ਤਰ੍ਹਾਂ ਆਪਾਂ ਇਹਨੂੰ ਪੂਰਾ ਫਿਲ ਕਰ ਲਾਂਗੇ। ਆਹ ਆਪਾਂ ਕੱਟ ਦਾਂਗੇ ਥੋੜ੍ਹਾ ਜਿਹਾ ਇਸ ਤਰੀਕੇ ਨਾਲ ਜੀ। ਹਾਂਜੀ, ਬੋਬਨ 'ਚ ਜਿਹੜੀ ਆਪਣੀ ਗੋਟਾ ਪੱਤੀ ਆਪਣੀ ਫਿਲ ਕਰ ਲਈ, ਚੰਗੀ ਤਰ੍ਹਾਂ ਭਰ ਲਈ ਦੇਖੋ। ਇਸ ਤੋਂ ਬਾਅਦ ਆਪਾਂ ਇਹਨੂੰ ਆਹ ਜਿਹੜੀ ਮਸ਼ੀਨ ਦੀ ਡੱਬੀ ਹੁੰਦੀ ਹੈ ਇਹਦੇ ਵਿੱਚ ਫਿੱਟ ਕਰਾਂਗੇ। ਦੇਖੋ ਇਸ ਤਰੀਕੇ ਨਾਲ। ਹੁਣ ਆਪਣੀ ਆਹ ਜਿਹੜੀ ਧਾਗੇ ਦੇ ਮੁਤਾਬਕ ਟਾਈਟ ਹੈਗੀ, ਆਪਾਂ ਇਹਨੂੰ ਥੋੜ੍ਹਾ ਜਿਹਾ ਲੂਜ਼ ਕਰ ਲਾਂਗੇ। ਲੂਜ਼ ਕਰਨ ਲਈ ਤੁਸੀਂ ਆਹ ਕੋਈ ਵੀ ਹੇਅਰ ਪਿੰਨ ਲੈ ਸਕਦੇ ਹੋ। ਦੇਖੋ ਆਪਾਂ ਇਹਦੇ ਨਾਲ ਥੋੜ੍ਹਾ ਜਿਹਾ ਲੂਜ਼ ਕਰ ਲਾਂਗੇ ਤਾਂ ਕਿ ਜਿਹੜਾ ਆਪਣਾ ਗੋਟਾ ਪੱਤੀ ਹੈ ਵੀ ਇਹਦੇ ਵਿੱਚ ਪੈ ਸਕੇ। ਇਸ ਤਰੀਕੇ ਨਾਲ ਜੀ। ਦੇਖੋ ਹੁਣ ਆਪਣੀ ਜਿਹੜੀ ਗੋਟਾ ਪੱਤੀ ਆ ਆਸਾਨੀ ਨਾਲ ਪੈ ਜੂ। ਥੋੜ੍ਹੀ ਜਿਹੀ ਹੋਰ ਢਿੱਲੀ ਕਰਾਂਗੇ ਜਿੰਨਾ ਚਿਰ ਪੈਂਦੀ ਨਹੀਂ। ਹਾਂਜੀ, ਆਪਾਂ ਨੇ ਜਿਹੜੇ ਇਹਦੇ ਵਿੱਚ ਪਾ ਲਿਆ ਧਾਗਾ, ਦੇਖੋ ਹੁਣ ਆਪਾਂ ਇੱਥੋਂ ਕਟਿੰਗ ਕਰ ਦਾਂਗੇ, ਨੀਚੇ ਲਾ ਦਾਂਗੇ ਆਪਾਂ। ਹਾਂਜੀ, ਬੋਬਨ ਆਪਾਂ ਨੇ ਨੀਚੇ ਸੈੱਟ ਕਰ ਲਈ ਅਤੇ ਉੱਪਰ ਆਪਾਂ ਨੇ ਕਮੀਜ਼ ਦੇ ਨਾਲ ਦੀ ਧਾਗਾ ਪਾ ਲਿਆ। ਆਪਾਂ ਨੇ ਬਸ ਜਿੱਥੇ ਸਿੰਪਲ ਜਿਹੜੀ ਸਿਲਾਈ ਕਰਦੇ ਹੁੰਦੇ ਹੈਗੇ ਉਹ ਤੋਂ ਟਾਂਕਾ ਥੋੜ੍ਹਾ ਜਿਹਾ ਵੱਡਾ ਰੱਖਣਾ ਜੀ। ਇਸ ਤਰੀਕੇ ਨਾਲ ਆਪਾਂ ਉੱਪਰ ਖਿੱਚ ਲਵਾਂਗੇ ਜਿਹੜੀ ਆਪਣੀ ਗੋਟਾ ਪੱਤੀ ਹੈ, ਦੇਖੋ ਆ ਗਈ। ਬਹੁਤ ਆਸਾਨੀ ਨਾਲ ਹੋ ਜਾਊਗਾ। ਇਸ ਤੋਂ ਬਾਅਦ ਆਪਾਂ ਜਿਹੜਾ ਪੈਟਰਨ ਡਰਾ ਕਰਿਆ ਇਹਦੇ ਉੱਪਰ ਉੱਪਰ ਇਸ ਤਰੀਕੇ ਨਾਲ ਹੀ ਚਲਾ ਦੇਵਾਂਗੇ ਆਪਾਂ ਮਸ਼ੀਨ ਨੂੰ। ਬਿਲਕੁਲ ਟਿਕਾਈ ਨਾਲ ਕਰਨਾ ਇਹ ਕੰਮ, ਕੋਈ ਕਾਹਲੀ ਨਾਲ ਨਹੀਂ ਕਰਨਾ, ਬਿਲਕੁਲ ਹੌਲੀ ਹੌਲੀ ਜੀ। ਇੱਥੋਂ ਆਪਾਂ ਫਿਰ ਪੱਤੀ ਦੀ ਸ਼ੇਪ ਬਣਾਵਾਂਗੇ ਇਸ ਤਰੀਕੇ ਨਾਲ ਜੀ। ਇੱਥੋਂ ਆਪਾਂ ਲਿਆ ਕੇ ਰਾਊਂਡ ਇਸ ਤਰੀਕੇ ਨਾਲ ਜੀ ਮਸ਼ੀਨ ਰੋਕ ਰੋਕ ਕੇ ਆਪਾਂ ਵਧੀਆ ਜਿਹੜਾ ਆਪਣਾ ਪੈਟਰਨ ਰੈਡੀ ਕਰਾਂਗੇ। ਇਸ ਤਰੀਕੇ ਨਾਲ ਜੀ। ਫਿਰ ਆਪਾਂ ਦੂਜਾ ਕੱਟ ਸ਼ੁਰੂ ਕਰਾਂਗੇ। ਕਾਹਲੀ ਬਿਲਕੁਲ ਨਹੀਂ ਕਰਨੀ ਜਿਹੜੀ ਡਿਜ਼ਾਈਨ ਪਾਉਣ ਵੇਲੇ, ਨਹੀਂ ਆਪਣਾ ਜਿਹੜਾ ਪੈਟਰਨ ਆ ਉਹ ਗਲਤ ਹੋ ਸਕਦਾ। ਦੇਖੋ ਜੀ, ਆਪਣਾ ਪੈਟਰਨ ਜਿਹੜਾ ਬਣ ਕੇ ਰੈਡੀ ਹੋ ਰਿਹਾ, ਦੇਖੋ ਨੀਚੇ। ਆਪਣਾ ਧਾਗਾ ਨੀਚੇ ਫਿਰਕੀ ਦਾ ਜਿਹੜਾ ਮੁੱਕ ਚੁੱਕਾ ਗਾ, ਹੁਣ ਆਪਾਂ ਦੁਬਾਰਾ ਭਰਾਂਗੇ। ਦੇਖੋ, ਜਿਹੜਾ ਆਪਣਾ ਡਿਜ਼ਾਈਨ ਹੈ ਇਸ ਤਰੀਕੇ ਨਾਲ ਰੈਡੀ ਹੋ ਰਿਹਾ ਹੈਗਾ। ਆਹ ਨੀਚੇ ਨਾ ਬੁਕਰਮ ਆ ਗਈ ਜਿਹੜੀ ਆਪਣੇ ਪੱਤੇ ਬਣਾਏ ਸੀ, ਆਪਾਂ ਇਹਨੂੰ ਬਾਅਦ ਚ ਉਧੇੜ ਕੇ ਕੱਢ ਦੇਵਾਂਗੇ। ਥੋੜ੍ਹਾ ਤੁਸੀਂ ਵੀ ਧਿਆਨ ਰੱਖਿਓ ਵੀ ਨੀਚੇ ਕੁਛ ਕੱਪੜਾ ਤਾਂ ਨਹੀਂ ਪਿਆ ਹੈਗਾ। ਬਹੁਤ ਪਿਆਰਾ ਲੱਗ ਰਿਹਾ ਦੇਖੋ ਆਪਣਾ ਡਿਜ਼ਾਈਨ ਆ ਜਿਹੜਾ। ਜੇ ਇਹਦੀ ਥਾਂ 'ਤੇ ਨਾਭੀ ਕਲਰ ਹੁੰਦਾ ਜਾਂ ਕੋਈ ਹੋਰ ਕਲਰ ਹੁੰਦਾ, ਬਹੁਤ ਸੋਹਣਾ ਲੱਗਦਾ ਗੂੜੇ ਕਲਰ 'ਤੇ ਗੋਲਡਨ ਪੱਟੀ ਹੈ ਜਿਹੜੀ। ਹਾਂਜੀ, ਆਪਣੀ ਲੀਫ ਆ ਜਿਹੜੀ ਸੁੰਨੀ ਜਿਹੀ ਲੱਗ ਰਹੀ ਸੀ, ਇਹਦੇ ਲਈ ਆਪਾਂ ਨੇ ਹੋਰ ਥੋੜ੍ਹਾ ਜਿਹਾ ਵਧੀਆ ਬਣਾਉਣ ਵਾਸਤੇ, ਹੋਰ ਇਫੈਕਟ ਦੇਣ ਵਾਸਤੇ ਇੱਕ ਜਿਹੜਾ ਰਾਊਂਡ ਆਪਾਂ ਹੋਰ ਲੈ ਲਿਆ। ਦੇਖੋ, ਇਸ ਤਰੀਕੇ ਨਾਲ ਹੀ ਆਪਾਂ ਇੱਥੋਂ ਲਿਆ ਕੇ ਨਾ ਸਿੱਧਾ ਬਸ ਐਂ ਕਰਕੇ ਐਂ ਕਰਕੇ ਆਪਾਂ ਜਿਹੜੀ ਬਣਾ ਰਹੇ ਹੈਗੇ। ਦੇਖੋ, ਤੁਹਾਨੂੰ ਬਣਾ ਕੇ ਵੀ ਦਿਖਾਉਣੇ ਹੈਗੇ। ਇੱਥੋਂ ਇਸ ਤਰੀਕੇ ਨਾਲ ਜਿਹੜਾ ਬਣਿਆ ਹੋਇਆ ਸੀ ਆਪਣਾ, ਬਸ ਇੱਦਾਂ ਹੀ ਇੱਥੋਂ ਆਪਾਂ ਮੋੜ ਲਾਂਗੇ। ਨਾਲ ਤਾਂ ਆਪਣੀ ਪੱਤੀ ਹੈ ਜਿਹੜੀ ਉਹ ਵੀ ਭਰ ਜੇ ਜਾਊਗੀ, ਨਾਲੇ ਆਪਣਾ ਥੋੜ੍ਹਾ ਜਿਹਾ ਆ ਵੀ ਵੱਧ ਦਿਖਣ ਲੱਗ ਜੂਗਾ ਜਿਹੜਾ ਆਪਾਂ ਨੇ ਕੱਟ ਪਾਏ ਨੇ।
ਇਸ ਤਰੀਕੇ ਨਾਲ ਆਪਾਂ ਜਿਹੜਾ ਪੂਰਾ ਇਹਨੂੰ ਕੰਪਲੀਟ ਕਰ ਲਾਂਗੇ। ਇਹ ਆਪਣਾ ਪੈਟਰਨ ਆ ਜਿਹੜਾ ਦੇਖੋ ਰੈਡੀ ਹੋ ਗਿਆ। ਪਹਿਲਾਂ ਆਪਾਂ ਇਹਨੂੰ ਕਮੀਜ਼ ਨਾਲ ਅਟੈਚ ਕਰਦੇ ਹਾਂ, ਫਿਰ ਆਪਾਂ ਇੱਥੇ ਥੋੜ੍ਹਾ ਜਿਹਾ ਹੋਰ ਸਿਲਾਈਆਂ ਲਾਵਾਂਗੇ। ਕਮੀਜ਼ ਦਾ ਆਪਾਂ ਸਿੱਧਾ ਪਾਸਾ ਲੈ ਲਵਾਂਗੇ। ਆਹ ਦੇਖੋ ਘੇਰੇ ਨਾਲ ਆ ਜਿਹੜੀ ਆਪਾਂ ਨੇ ਘੱਟ ਵਾਲੀ ਸਾਈਡ ਅੱਧੇ ਦੇ ਇੰਚ ਦਾ ਮਾਰਜਨ ਛੱਡਿਆ ਸੀ, ਉੱਥੋਂ ਆਪਾਂ ਇਸ ਤਰੀਕੇ ਨਾਲ ਜਿਹੜੀ ਸਿਲਾਈ ਲਾ ਲਵਾਂਗੇ ਇੱਕ, ਫਿਰ ਆਪਾਂ ਇਹਨੂੰ ਇਸ ਤਰੀਕੇ ਨਾਲ ਪਲਟ ਦੇਵਾਂਗੇ ਅਤੇ ਇਹ ਆਪਣਾ ਥੱਲੇ ਘੇਰੇ 'ਤੇ ਆਜੂ। ਜਿਹੜਾ ਆਪਣਾ ਜੋੜ ਹੈਗਾ, ਇੱਥੇ ਆਪਾਂ ਇੱਕ ਹੋਰ ਗੋਟਾ ਪੱਤੀ ਲਾਵਾਂਗੇ, ਆਪਾਂ ਦੂਜੀ ਲੋਟ ਲਾਵਾਂਗੇ ਸਿੱਧੀ ਕਰਕੇ ਜੀ। ਇਸ ਤਰੀਕੇ ਨਾਲ ਫਿਰਕੀ 'ਚ ਭਰ ਕੇ ਨਹੀਂ ਲਾਉਂਦੇ ਹੈਗੇ, ਆਪਾਂ ਦੂਜੀ ਲੋਟ ਲਾਵਾਂਗੇ, ਇੱਥੇ ਵੀ ਦੂਜੀ ਲੋਟ ਹੀ ਲਾਵਾਂਗੇ। ਚਲੋ ਆਪਾਂ ਪਹਿਲਾਂ ਕਰਦੇ ਇੰਨਾ ਕੰਮ, ਫਿਰ ਅਸੀਂ ਤੁਹਾਨੂੰ ਦੱਸਦੇ ਹਾਂ ਅੱਗੇ। ਹਾਂ। ਆਪਾਂ ਨੇ ਦੇਖੋ ਇਸ ਤਰੀਕੇ ਨਾਲ ਰੈਡੀ ਕਰ ਲਿਆ। ਹੁਣ ਇੱਕ ਲਾਈਨ ਆਪਾਂ ਇੱਥੇ ਪਾਵਾਂਗੇ। ਜੀ ਦੇਖੋ ਜੀ, ਆਪਣੀ ਕਮੀਜ਼ ਦੀ ਲੈਂਥ ਹੈਗੀ ਜਿਹੜੀ 40.5 ਇੰਚ ਜਿਹੜੀ ਤਿਆਰ ਹੋ ਗਈ। ਦੇਖੋ ਆਪਾਂ ਨੇ ਇੰਨਾ ਜਿਹੜਾ ਜੋੜ ਪਾ ਲਿਆ। ਦੇਖੋ ਨਾਲੇ ਆਪਣੇ ਜੋੜ ਦਾ ਵੀ ਨਹੀਂ ਪਤਾ ਲੱਗ ਰਿਹਾ ਹੈਗਾ ਵੀ ਆਪਣੇ ਜੋੜ ਪਾਇਆ, ਤੇ ਆਪਣੀ ਕਮੀਜ਼ ਵੀ ਦੇਖੋ ਬਹੁਤ ਸੋਹਣੀ ਬਣ ਗਈ। ਇੱਕ ਨਵਾਂ ਲੁੱਕ ਜਿਹਾ ਮਿਲ ਗਿਆ ਸਾਫ਼ ਕਮੀਜ਼ ਨੂੰ। ਦੇਖੋ ਥੱਲੇ ਡਿਜ਼ਾਈਨ ਜਿਹਾ ਬਣ ਗਿਆ ਇੱਕ ਪ੍ਰਕਾਰ ਦਾ ਬਾਰਡਰ ਜਿਹਾ। ਤੁਸੀਂ ਇਹ ਡਿਜ਼ਾਈਨ ਸਲੀਵਸ 'ਤੇ ਵੀ ਪਾ ਸਕਦੇ ਹੋ, ਬਾਹਾਂ 'ਤੇ, ਜਾਂ ਪਲਾਜੋ ਪੈਂਟ ਜਿਹੜੀ ਬਾਟਮ ਹੁੰਦੀ ਆ ਉਹ 'ਤੇ ਵੀ ਪਾ ਸਕਦੇ ਹੋਗੇ। ਕਿਵੇਂ ਵੀ ਤੁਸੀਂ ਪਾ ਸਕਦੇ ਹੋਗੇ, ਬਹੁਤ ਸੋਹਣਾ ਲੱਗਦਾ ਦੇਖੋ।